ਗੁਜਰਾਤ 'ਚ ਕਿਸਾਨਾਂ ਤੇ ਲਾਠੀਚਾਰਜ ਹੋਇਆ ਤਾਂ ਅਰਵਿੰਦ ਕੇਜਰੀਵਾਲ ਨੂੰ ਕਿਸਾਨਾਂ ਦਾ ਮੋਹ ਜਾਗ ਪਿਆ, ਪਰ ਜਦ ਉੱਨੀ ਤੇ ਵੀਹ ਮਾਰਚ ਨੂੰ ਸ਼ੰਭੂ ਖਨੌਰੀ ਬਾਰਡਰ ਤੇ ਕਿਸਾਨਾਂ ਤੇ ਤਸ਼ੱਦਦ ਹੋਇਆ ਤਾਂ ਉਸ ਵੇਲੇ ਅਰਵਿੰਦ ਕੇਜਰੀਵਾਲ ਕਿੱਥੇ ਸੀ? ਜਦ ਗੈਸ ਫੈਕਟਰੀ ਦਾ ਵਿਰੋਧ ਕਰਦੇ ਅਖਾੜਾ ਪਿੰਡ 'ਚ ਪਿੰਡ ਵਾਸੀਆਂ ਤੇ ਤਸ਼ੱਦਦ ਹੋਇਆ, ਉਸ ਵੇਲੇ ਅਰਵਿੰਦ ਕੇਜਰੀਵਾਲ ਕਿੱਥੇ ਸੀ? ਜਦ ਨੰਗਲ ਝੌਰ ਪਿੰਡ ਦੇ ਵਿੱਚ ਜ਼ਮੀਨਾਂ ਅਕਵਾਇਰ ਕਰਨ ਦੇ ਖਿਲਾਫ ਇਕੱਠ ਤੇ ਬੈਠੇ ਕਿਸਾਨਾਂ ਤੇ ਲਾਠੀਚਾਰਜ ਹੋਇਆ, ਉਸ ਵੇਲੇ ਅਰਵਿੰਦ ਕੇਜਰੀਵਾਲ ਕਿੱਥੇ ਸੀ? ਜਦ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦੇ ਵਿੱਚ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਪ੍ਰੋਜੈਕਟ ਦਾ ਵਿਰੋਧ ਕਰਦੇ ਕਿਸਾਨਾਂ ਤੇ ਲਾਠੀਚਾਰਜ ਹੋਇਆ ਤਾਂ ਉਸ ਵੇਲੇ ਅਰਵਿੰਦ ਕੇਜਰੀਵਾਲ ਕਿੱਥੇ ਸੀ? ਜਦ ਬੇਰੁਜ਼ਗਾਰ ਈਟੀਟੀ ਅਧਿਆਪਕਾਂ ਤੇ ਲਾਠੀਚਾਰਜ ਹੋਇਆ, ਉਸ ਵੇਲੇ ਅਰਵਿੰਦ ਕੇਜਰੀਵਾਲ ਕਿੱਥੇ ਸੀ? ਕੀ ਇਹ ਅਰਵਿੰਦ ਕੇਜਰੀਵਾਲ ਦਾ ਦੋਗਲਾ ਚਿਹਰਾ ਨਹੀਂ? ਗੁਜਰਾਤ ਦੇ ਵਿੱਚ ਕਿਸਾਨ ਪਸ਼ੂ ਪਾਲਕ ਦੁੱਧ ਦਾ ਸਹੀ ਮੁੱਲ ਲੈਣ ਦੇ ਲਈ ਬੈਠੇ ਸਨ, ਜਿਨ੍ਹਾਂ ਦੇ ਉੱਪਰ ਲਾਠੀਚਾਰਜ ਹੋਇਆ, ਜਿਸ ਦੇ ਵਿੱਚ ਇੱਕ ਕਿਸਾਨ ਦੀ ਮੌਤ ਹੋਈ। ਹਾਲਾਂਕਿ ਲਾਠੀਚਾਰਜ ਚਾਹੇ ਕੋਈ ਵੀ ਸਰਕਾਰ ਕਰੇ, ਕਿਸੇ ਵੀ ਸੂਬੇ ਦੇ ਵਿੱਚ ਹੋਵੇ, ਅਸੀਂ ਉਹਨੂੰ ਗਲਤ ਮੰਨਦੇ ਹਾਂ, ਪਰ ਇਹ ਲਾਠੀਚਾਰਜ ਹੁੰਦਿਆਂ ਹੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰਾਂ ਦਾ ਬਿਆਨ ਆਉਂਦਾ ਆ ਤੇ ਉਹ ਇਸ ਦੀ ਨਿਖੇਧੀ ਕਰਦੇ ਨੇ। ਪਰ ਇਸ ਦੇ ਉਲਟ ਮਾਰਚ ਵੀਹ ਸੌ ਬਾਈ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਵਿੱਚ ਕਿੰਨੇ ਲਾਠੀਚਾਰਜ ਹੋਏ ਤੇ ਇਹਨਾਂ ਲਾਠੀਚਾਰਜਾਂ ਦੇ ਵਿੱਚੋਂ ਕਿਸੇ ਇੱਕ ਲਾਠੀਚਾਰਜ ਦੀ ਵੀ ਨਿਖੇਧੀ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਕੀਤੀ ਗਈ ਹੋਵੇ, ਤੁਸੀਂ ਮੈਨੂੰ ਇੱਕ ਵੀ ਪੋਸਟ ਦਿਖਾ ਦਿਓ। ਉਸ ਦਾ ਅਸਲ ਕਾਰਨ ਇਹ ਕਿ ਪੰਜਾਬ ਆਮ ਆਦਮੀ ਪਾਰਟੀ ਹੁਣ ਜਿੱਤ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਹੁਣ ਸਰਕਾਰ ਇਹਨਾਂ ਦੀ ਹੈ, ਤੇ ਇਸੇ ਕਰਕੇ ਪੰਜਾਬ ਦੇ ਲਾਠੀਚਾਰਜ ਹੁਣ ਇਹਨਾਂ ਨੂੰ ਘਿਓ ਵਰਗੇ ਲੱਗਦੇ ਨੇ, ਕਿਉਂਕਿ ਉਹ ਇਹਨਾਂ ਦੇ ਹੱਕ ਦੇ ਵਿੱਚ ਭੁਗਤੇ ਨੇ। ਤੇ ਹੋਰਨਾਂ ਸੂਬਿਆਂ ਤੋਂ ਹਾਲੇ ਇਹਨਾਂ ਨੇ ਵੋਟਾਂ ਲੈਣੀਆਂ ਨੇ, ਹੋਰਨਾਂ ਸੂਬਿਆਂ 'ਚ ਹਾਲੇ ਇਹਨਾਂ ਨੇ ਸਰਕਾਰ ਬਣਾਉਣੀ ਹੈ, ਜਿਸ ਦੇ ਕਰਕੇ ਇਹਨਾਂ ਦਾ ਕਿਸਾਨ ਪੱਖੀ ਮੋਹ ਹਾਲੇ ਉਹਨਾਂ ਸੂਬਿਆਂ ਦੇ ਲਈ ਬਾਕੀ ਹੈ। ਵੈਸੇ ਕੇਜਰੀਵਾਲ ਸਾਹਿਬ ਨੂੰ ਦੱਸ ਦਈਏ ਕਿ ਕੇਜਰੀਵਾਲ ਸਾਹਿਬ, ਜੋ ਗੁਜਰਾਤ ਦੇ ਵਿੱਚ ਹੋਇਆ ਉਹ ਵੀ ਇੱਕ ਵਿਰੋਧ ਪ੍ਰਦਰਸ਼ਨ ਹੋ ਰਿਹਾ ਸੀ, ਪਰ ਦੂਸਰੇ ਪਾਸੇ ਤੁਹਾਡੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਵਿਰੋਧ ਪ੍ਰਦਰਸ਼ਨ ਕਰਨ ਵਾਲਿਆਂ ਨੂੰ ਚੇਤਾਵਨੀ ਦਿੰਦੇ ਨੇ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਤਾਂ ਇਹਨਾਂ ਨੂੰ ਵਿਹਲੜ ਦੱਸਦੇ ਨੇ ਕਿ ਵਿਹਲੜ ਝੰਡੇ ਲੈ ਕੇ ਸਾਡੇ ਅੱਗੇ ਹੋ ਜਾਂਦੇ ਨੇ, ਤੇ ਮੁੱਖ ਮੰਤਰੀ ਸਾਹਿਬ ਤਾਂ ਕਿਸਾਨ ਆਗੂਆਂ ਦੇ ਲਈ ਜੈਸਾ ਵੀ ਮੂੰਹ ਦੇ ਵਿੱਚ ਆਉਂਦਾ ਆ ਵੈਸਾ ਕੁਝ ਬੋਲਦੇ ਨੇ। ਤਾਂ ਕੇਜਰੀਵਾਲ ਸਾਹਿਬ, ਕੀ ਹੁਣ ਇਹ ਮੰਨਿਆ ਜਾਵੇ ਕਿ ਕਿਸਾਨਾਂ ਕਿਸਾਨਾਂ ਦੇ ਵਿੱਚ ਫਰਕ ਆ? ਜਿੱਥੇ ਤੁਹਾਡੀ ਸਰਕਾਰ ਹੁੰਦੀ ਹੈ ਉੱਥੋਂ ਦੇ ਉੱਥੇ ਦੇ ਕਿਸਾਨ ਤੁਹਾਨੂੰ ਸੱਤਾ ਚ ਆਉਣ ਤੋਂ ਪਹਿਲਾਂ ਹੀ ਕਿਸਾਨ ਲੱਗਦੇ ਨੇ, ਬਾਅਦ ਦੇ ਵਿੱਚ ਸ਼ਾਇਦ ਤੁਸੀਂ ਉਹਨਾਂ ਨੂੰ ਕਿਸਾਨ ਨਹੀਂ ਸਮਝਦੇ, ਫਿਰ ਸ਼ਾਇਦ ਤੁਹਾਡੀ ਪਾਰਟੀ ਉਹਨਾਂ ਨੂੰ ਗੁੰਮਰਾਹ ਕਰਨ ਵਾਲੇ ਲੋਕ ਸਮਝਦੇ ਨੇ, ਤੇ ਅਕਸਰ ਤੁਹਾਡੇ ਲੀਡਰਾਂ ਦੀਆਂ ਸਪੀਚਾਂ ਦੇ ਵਿੱਚ ਸੁਣਿਆ ਵੀ ਗਿਆ। ਹੁਣ ਭਾਈ ਜਾਂ ਤਾਂ ਇਹ ਮੰਨੀਏ ਕਿ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਵੀ ਸੂਬੇ 'ਚ ਹੁੰਦੀ ਹੈ, ਜੇਕਰ ਉੱਥੇ ਲਾਠੀਚਾਰਜ ਹੁੰਦਾ ਆ ਤਾਂ ਉਹ ਸੌ ਪਰਸੈਂਟ ਸਹੀ ਹੁੰਦਾ ਆ, ਤੇ ਜਿੱਥੇ ਤੁਹਾਡੀ ਸਰਕਾਰ ਨਹੀਂ, ਜੇਕਰ ਉੱਥੇ ਲਾਠੀਚਾਰਜ ਹੋਏ ਤਾਂ ਤੁਸੀਂ ਉਹਨੂੰ ਗਲਤ ਕਹਿੰਦੇ ਹੋ। ਸ਼ਾਇਦ ਉਹ ਇਸ ਲਈ ਕਿਉਂਕਿ ਭਾਈ ਤੁਸੀਂ ਆਪਣੇ ਆਪ ਨੂੰ ਕੱਟੜ ਇਮਾਨਦਾਰ ਜੋ ਸਮਝਦੇ ਹੋ।
ਵੈਸੇ ਕੇਜਰੀਵਾਲ ਸਾਹਿਬ, ਪੰਜਾਬ ਦੀ ਇਹ ਕਿਸਾਨੀ ਉਹੀ ਕਿਸਾਨੀ ਹੈ ਜਿਸ ਦੇ ਹੱਕ ਦੇ ਵਿੱਚ ਤੁਹਾਡੇ ਦਿੱਲੀ ਦੇ ਲੀਡਰ ਦਿੱਲੀ 'ਚ ਕਿਸਾਨ ਅੰਦੋਲਨ ਦੇ ਵਿੱਚੋਂ ਆਪਣੀਆਂ ਵੋਟਾਂ ਵਟੋਰਦੇ ਫਿਰਦੇ ਹੁੰਦੇ ਸੀ। ਇਹ ਉਹੀ ਕਿਸਾਨੀ ਹੈ ਜਿਸ ਦੀਆਂ ਤਾਰੀਫਾਂ ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਤੇ ਤੁਹਾਡੇ ਹੋਰ ਲੀਡਰ ਕਰਦੇ ਥੱਕਦੇ ਨਹੀਂ ਸੀ। ਇਹ ਉਹੀ ਕਿਸਾਨੀ ਹੈ ਜਿਸ ਨੂੰ ਤੁਹਾਡੇ ਲੀਡਰ ਦੇਸ਼ ਦਾ ਢਿੱਡ ਭਰਨ ਵਾਲੀ ਕਹਿੰਦੇ ਸੀ। ਪਰ ਹੁਣ ਇਹ ਕਿਸਾਨੀ ਪੰਜਾਬ ਦੇ ਵਿਕਾਸ ਦੇ ਵਿੱਚ ਰੁਕਾਵਟ ਕਿਵੇਂ ਬਣ ਗਈ, ਇਸ ਗੱਲ ਦੀ ਸਮਝ ਨਹੀਂ ਲੱਗਦੀ। ਇਸ ਦੇ ਬਾਬਤ ਸਾਡੀ ਗੱਲਬਾਤ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਬਲਦੇਵ ਸਿੰਘ ਜੀਰਾ ਹੋਰਾਂ ਦੇ ਨਾਲ ਹੋਈ। ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣਿਓ।
ਜੀਰਾ ਸਾਹਿਬ, ਗੁਜਰਾਤ ਦੇ ਵਿੱਚ ਪਸ਼ੂ ਪਾਲਕਾਂ ਕਿਸਾਨਾਂ ਦੇ ਉੱਪਰ ਜਿਹੜਾ ਲਾਠੀਚਾਰਜ ਹੁੰਦਾ, ਉਸ ਦੇ ਉੱਪਰ ਅਰਵਿੰਦ ਕੇਜਰੀਵਾਲ ਹੋਰਾਂ ਦਾ ਬਿਆਨ ਆਉਂਦਾ ਆ, ਲਾਠੀਚਾਰਜ ਦੀ ਨਿਖੇਧੀ ਕਰਦੇ ਨੇ। ਪਰ ਉਸ ਤੇ ਉਲਟ ਪੰਜਾਬ ਦੇ ਵਿੱਚ ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਉਦੋਂ ਤੋਂ ਹੁਣ ਤੱਕ ਬੜੇ ਲਾਠੀਚਾਰਜ ਜਿਹੜੇ ਨੇ ਉਹ ਕਿਸਾਨਾਂ ਦੇ ਉੱਪਰ ਵੀ ਹੋਏ ਨੇ, ਬੇਰੁਜ਼ਗਾਰਾਂ ਦੇ ਉੱਪਰ ਵੀ ਜਿਹੜੇ ਆ ਉਹ ਹੋਏ ਨੇ, ਪਰ ਹਾਲੇ ਅੱਜ ਤੱਕ ਅਰਵਿੰਦ ਕੇਜਰੀਵਾਲ ਹੋਰਾਂ ਦਾ ਬਿਆਨ ਪੰਜਾਬ ਦੇ ਵਿੱਚ ਹੋਏ ਲਾਠੀਚਾਰਜਾਂ ਦੀ ਨਿਖੇਧੀ ਦੇ ਲਈ ਨਹੀਂ ਆਇਆ। ਕਿਵੇਂ ਦੇਖਦੇ ਹੋ?
ਹਾਂ ਜਸ ਜੀ, ਦੇਖੋ, ਇਹ ਬਿਲਕੁਲ ਜਿਹੜੇ ਕੁਝ ਲੀਡਰ ਹੁੰਦੇ ਆ ਸਿਧਾਂਤ ਵੀ ਹੋਣੇ, ਅਰਵਿੰਦ ਕੇਜਰੀਵਾਲ ਬਿਲਕੁਲ ਉਹ ਚੀਜ਼ ਆ ਜਿਹਦਾ ਇੱਕ ਸਟੇਟ ਦੇ ਵਿੱਚ ਚਿਹਰਾ ਹੋਰ ਆ ਤੇ ਜਦੋਂ ਸਟੇਟ ਬਦਲਦੇ ਆ ਨਾਲ ਦੀ ਨਾਲ ਹੀ ਇਹਨਾਂ ਦਾ ਜਿਹੜਾ ਮੁਖੌਟਾ ਵਾ ਉਹ ਬਦਲ ਜਾਂਦਾ ਵਾ।
ਜੀ ਜੀ।
ਆਪਾਂ ਦੇਖਿਆ ਵੀ ਕੋਈ ਵੀ ਵਰਗ ਇਹਨਾਂ ਨੇ ਛੱਡਿਆ ਨਹੀਂ ਗਾ ਹਜੇ ਤੱਕ।
ਜੀ।
ਸਭ ਤੋਂ ਵੱਡੀ ਜਿਹੜੀ ਗੱਲ ਜਿਹੜੀ ਅੱਜ ਤੱਕ ਕਦੇ ਵੀ ਨਹੀਂ ਹੋਈ ਸੀ, ਕਿਸਾਨਾਂ ਦੇ ਲੁੱਟ ਜਿਹੜੇ ਸਮਾਨ ਲੁੱਟੇ ਜਾਣ ਵਾਲੀ, ਬਹੁਤ ਮਾੜੀ ਤੋਂ ਮਾੜੀਆਂ ਸਰਕਾਰਾਂ ਵੀ ਰਹੀਆਂ ਵਾ, ਖਤ ਮੰਨ ਲਾ ਕਿ ਉਹ ਬੁਰੇ ਤੋਂ ਬੁਰਾ ਦੌਰ ਵੀ ਰਿਹਾ ਵਾ, ਪਰ ਕਿਸਾਨ ਜਥੇਬੰਦੀਆਂ ਦਾ ਲਾਠੀਚਾਰਜ ਹੁੰਦੇ ਰਹੇ ਆ, ਖਿੱਚਧੂਹ ਹੁੰਦੀ ਰਹੀ ਆ, ਪਰ ਜਿਵੇਂ ਸਮਾਨ ਚੋਰੀ ਕਰ ਲੈਣਾ, ਟਰਾਲੀਆਂ ਚੋਰੀ ਕਰ ਲੈਣੀਆਂ, ਇਹ ਨਵਾਂ ਇਤਿਹਾਸ ਇਹਨਾਂ ਨੇ ਸਿਰਜਿਆ ਵਾ।
ਹੂੰ ਜੀ ਜੀ। ਜੀ ਜੀ ਹੂੰ
ਸੋ ਇਹ ਬਿਲਕੁਲ ਹੁਣ ਤਾਂ ਲੋਕਾਂ ਚੋਂ ਨੰਗੇ ਹੋ ਚੁੱਕੇ ਆ ਵੀ ਜਿਸ ਤਰ੍ਹਾਂ ਦਾ ਇਹ ਲੈਂਡ ਪੂਲਿੰਗ ਵਾਲਾ ਮਸਲਾ ਲਿਆ ਕੇ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਣ ਦੇ ਰਾਹ ਪਏ ਹੋਏ ਆ, ਪੰਜਾਬ ਦਾ ਸਾਰਾ ਪੈਸਾ ਬਰਬਾਦ ਕਰ ਰਹੇ ਆ।
ਹੂੰ ਜੀ।
ਹੁਣ ਇਹ ਗੁਜਰਾਤ ਦੇ ਵਿੱਚ ਜਿਹੜਾ ਇਹਨਾਂ ਨੇ ਪ੍ਰੋਗਰਾਮ ਰੱਖਿਆ ਵਾ, ਪੰਜਾਬ ਚੋਂ ਵਰਕਰ ਲੈ ਕੇ ਗਏ ਇਕੱਠੇ ਕਰਕੇ, ਸਰਪੰਚਾਂ ਦੀ ਡਿਊਟੀ ਲਾਈ ਇਹਨਾਂ ਨੇ, ਤੇ ਹੋਰ ਵਰਕਰ ਜਿਹੜੇ ਇਹਨਾਂ ਦੇ ਕੋਈ ਸੀਗੇ ਚਮਚੇ ਵਗੈਰਾ ਉਹ ਸਾਰੇ ਗਏ ਹੋਏ ਆ।
ਜੀ ਜੀ।
ਪਤਾ ਨਹੀਂ ਕੀ ਹੋਣਾ ਚਾਹੁੰਦੇ ਆ ਉੱਥੇ ਉਹਨਾਂ ਨੂੰ ਜਾਂ ਕੀ ਸਮਝਾਉਣਾ ਚਾਹੁੰਦੇ ਆ।
ਜੀ।
ਸੋ ਇੱਕ ਫੌਜ ਤਿਆਰ ਕਰ ਰਹੇ ਆ ਇਹ ਪੰਜਾਬ ਦੇ ਵਿੱਚ।
ਹੂੰ
ਆਪਾਂ ਜਾਣਦੇ ਹਾਂ ਵੀ ਅਕਾਲੀ ਦਲ ਦੀ ਸਰਕਾਰ ਹੋਵੇ, ਕਾਂਗਰਸ ਸਰਕਾਰ ਹੋਵੇ, ਕੁਛ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਸਰਕਾਰ ਦੀ ਨੀਤੀਆਂ ਕਿੰਨੀਆਂ ਵੀ ਗਲਤ ਹੋਣ ਸਰਕਾਰ ਨਾਲ ਖੜੇ ਰਹਿੰਦੇ ਆ।
ਹੂੰ ਜੀ।
ਸੋ ਇਹ ਪੰਜਾਬ ਦੇ ਵਿੱਚ ਵੀ ਇੱਕ ਉਹੋ ਜਿਹੀ ਫੌਜ ਤਿਆਰ ਕਰ ਰਹੇ ਆ ਜਿਹੜੀ ਇਹਨਾਂ ਦਾ ਸਮਰਥਨ ਕਰਦੀ ਰਹੇ।
ਜੀ
ਦੂਜੇ ਸ਼ਬਦਾਂ 'ਚ ਕਹੀਏ ਵੀ ਇਹ ਚਮਚਿਆਂ ਦੀ ਭਰਤੀ ਕਰਨ ਤੇ ਲੱਗੇ ਹੋਏ ਆ ਜੋਰਾਂ ਸ਼ੋਰਾਂ ਨਾਲ।
ਜੀਰਾ ਸਾਹਿਬ, ਜਿਹੜੀ ਜਦੋਂ ਮਾਰਚ ਦੇ ਮਹੀਨੇ ਦੇ ਵਿੱਚ ਜਦੋਂ ਲਾਠੀਚਾਰਜ ਜਿਹੜਾ ਹੈਗਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਹੁੰਦਾ, ਤੁਸੀਂ ਕੀ ਮੰਨਦੇ ਹੋ ਕਿ ਉਹ ਲਾਠੀਚਾਰਜ ਤਾਂ ਪੁਲਿਸ ਦਾ ਤਸ਼ੱਦਦ ਐਡਾ ਛੋਟਾ ਸੀ ਕਿ ਅਰਵਿੰਦ ਕੇਜਰੀਵਾਲ ਹੋਰਾਂ ਨੇ ਬਿਆਨ ਦੇਣਾ ਸਹੀ ਹੀ ਨਹੀਂ ਸਮਝਿਆ?
ਨਹੀਂ, ਦੇਖੋ, ਇੱਕ ਦੋ ਗੱਲਾਂ ਵਾ।
ਜੀ।
ਇੱਕ ਤਾਂ ਇਹਨਾਂ ਨੇ ਪੂਰਾ ਸੋਚ ਸਮਝ ਕੇ ਉਹ ਲਾਠੀ ਚਾਰਜ ਕਰਵਾਇਆ, ਇਹਨਾਂ ਦੀ ਪੂਰੀ ਸਹਿਮਤੀ ਸੀਗੀ।
ਜੀ। ਹੂੰ
ਇਹ ਕਰਵਾਉਣ ਵਾਲਿਆਂ 'ਚ ਸੀਗਾ, ਸਮਾਨ ਚੋਰੀ ਕਰਵਾਉਣ ਵਾਲਿਆਂ 'ਚ ਸੀਗਾ।
ਹੂੰ।
ਦੂਸਰੀ ਗੱਲ ਇਹ ਵੀ ਜਿਸ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਵਿੱਚ ਪੁਲਿਸ ਦੀਆਂ ਵਾਗਾਂ ਖੁੱਲੀਆਂ ਛੱਡੀਆਂ ਹੋਈਆਂ ਵਾ, ਉਸ ਤੋਂ ਬਾਅਦ ਵੀ ਇੱਕ ਤਰ੍ਹਾਂ ਨਾਲ ਪੁਲਿਸ ਦੇ ਬੂਟਾਂ ਥੱਲੇ ਪੰਜਾਬ ਨੂੰ ਦਰੜਨ ਦੇ ਵੱਲ ਵੱਧ ਰਹੇ ਆ, ਫੇਰ ਆਪਾਂ ਇਹਨਾਂ ਤੋਂ ਉਮੀਦ ਨਹੀਂ ਕਰ ਸਕਦੇਗੇ ਵੀ ਇਹ ਲੋਕਾਂ ਦੇ ਪੱਖੀ ਬਿਆਨ ਦੇਣ, ਕੋਈ ਕਿਸਾਨਾਂ ਪੱਖੀ ਦੇਣ, ਮਜ਼ਦੂਰਾਂ ਪੱਖੀ, ਵਿਦਿਆਰਥੀਆਂ ਪੱਖੀ ਕੋਈ ਬਿਆਨ ਦੇਣ, ਕਿਉਂਕਿ ਉਹ ਨੰਗੇ ਚਿੱਟੇ ਪੁਲਿਸ ਦੇ ਬੂਟਾਂ ਨਾਲ, ਪੁਲਿਸ ਦੇ ਡੰਡੇ ਨਾਲ, ਪੁਲਿਸ ਦੀ ਗੋਲੀ ਨਾਲ ਪੰਜਾਬ ਨੂੰ ਨੱਪਣ ਦੇ ਤੇ ਪੰਜਾਬ ਦੀ ਜ਼ਮੀਨ ਖੋਹਣ ਦੇ ਰਾਹ ਤੁਰੇ ਹੋਏ ਆ।
ਹੂੰ। ਜੀ। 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 ਜੀ।
ਸੋ ਇਸ ਉੱਤੇ ਆਪਾਂ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ।
ਕੀ ਮੰਨਦੇ ਹੋ ਕਿ ਕਿਸਾਨਾਂ ਕਿਸਾਨਾਂ ਦੇ ਵਿੱਚ ਫਰਕ ਆ ਜਾਂ ਫਿਰ ਇਹ ਆ ਕਿ ਹਾਲੇ ਤੱਕ ਗੁਜਰਾਤ ਦੇ ਵਿੱਚ ਸੱਤਾ ਦੇ ਵਿੱਚ ਨਹੀਂ, ਤਾਂ ਕਰਕੇ ਉਹਨਾਂ ਦੇ ਕਿਸਾਨ, ਉਹ ਕਿਸਾਨ ਜਿਹੜੇ ਨੇ ਗੁਜਰਾਤ ਦੇ, ਉਹਨਾਂ ਨੂੰ ਕਿਸਾਨ ਲੱਗਦੇ ਨੇ ਤੇ ਪੰਜਾਬ ਦੇ ਕਿਸਾਨ ਪੰਜਾਬ ਦੇ ਵਿਕਾਸ ਦੇ ਵਿੱਚ ਰੁਕਾਵਟ ਲੱਗਦੇ ਨੇ, ਹੁਣ ਉਹ ਸਰਕਾਰ ਵਿਰੋਧੀ ਲੱਗਦੇ ਨੇ, ਹੁਣ ਉਹ ਗੁੰਮਰਾਹ ਕਰਨ ਵਾਲੇ ਲੱਗਦੇ ਨੇ?
ਨਹੀਂ, ਕਿਸਾਨਾਂ 'ਚ ਕੋਈ ਫਰਕ ਨਹੀਂਗਾ ਜੀ, ਕਿਸਾਨਾਂ 'ਚ ਕੋਈ ਫਰਕ ਨਹੀਂਗਾ।
ਜੀ।
ਇਹੀ ਅਰਵਿੰਦ ਕੇਜਰੀਵਾਲ ਸੀਗਾ ਦਿੱਲੀ ਮੋਰਚੇ ਦੇ ਵਿੱਚ, ਇਹ ਬਹੁਤ ਵੱਡੀਆਂ ਵੱਡੀਆਂ ਟਾਹਰਾਂ ਮਾਰਦਾ ਹੁੰਦਾ ਸੀ, ਮੈਂ ਪਾਣੀ ਦਾ ਪ੍ਰਬੰਧ ਕੀਤਾ, ਮੈਂ ਸ਼ੌਚਾਲਿਆਂ ਦਾ ਪ੍ਰਬੰਧ ਕੀਤਾ। ਉਦੋਂ ਪੰਜਾਬ ਦੇ ਕਿਸਾਨ ਚੰਗੇ ਲੱਗਦੇ ਸੀ ਕਿਉਂਕਿ ਪੰਜਾਬ 'ਚ ਇਹਨਾਂ ਨੂੰ ਸੱਤਾ ਚਾਹੀਦੀ ਸੀ।
ਜੀ।
ਉਹੀ ਹਾਲ ਹੁਣ ਗੁਜਰਾਤ 'ਚ ਆ, ਤੇ ਗੁਜਰਾਤ ਵਾਲਿਆਂ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਵੀ ਇਹ ਬਹੁਤ ਵੱਡੇ ਨਟਵਰ ਲਾਲ ਆ, ਇਹਨਾਂ ਤੋਂ ਉਹ ਝਾਕ ਨਾ ਕਰਨ।
ਜੀ।
ਜਿਵੇਂ ਪੰਜਾਬ ਦੇ ਲੋਕਾਂ ਨੇ ਅਕਾਲੀ ਕਾਂਗਰਸੀ ਨੂੰ ਹਰਾਉਣ ਦੇ ਚੱਕਰ ਦੇ ਵਿੱਚ ਇਹਨਾਂ ਦੀ ਸਰਕਾਰ ਲੈ ਆਂਦੀ, ਜੇ ਕਿਤੇ ਗੁਜਰਾਤ ਵਾਲੇ ਵੀ ਇਸੇ ਰਾਹ ਪੈ ਗਏ ਤੇ ਜੋ ਸੰਤਾਪ ਪੰਜਾਬ ਭੁਗਤ ਰਿਹਾ ਤੇ ਉਹਨਾਂ ਨੂੰ ਵੀ ਭੁਗਤਣਾ ਪਊਗਾ।
ਜੀ। ਜੀ। ਜੀ ਜੀਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।